Narinder Kaur Bharaj.
ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ। ਸਪੀਕਰ ਸਾਹਿਬ, ਪੰਜਾਬ ਦੇ ਵਿੱਚੋਂ ਦਿੱਲੀ ਜੰਮੂ ਕਟੜਾ ਐਕਸਪ੍ਰੈਸ ਵੇ ਜਿਹੜਾ ਬਣ ਰਿਹਾ ਸਰ, ਉਹਦਾ ਜਿਹੜਾ ਇੱਕ ਐਗਜ਼ਿਟ ਪੁਆਇੰਟ ਆ, ਕੱਟ ਆ, ਜਿਹੜਾ ਮੇਰੇ ਹਲਕੇ ਸੰਗਰੂਰ ਦੇ ਵਿੱਚ ਆ, ਝਨੇੜੀ ਦੇ ਕੋਲ ਸਰ, ਉਹ ਬਣਨ ਤੋਂ ਬਾਅਦ, ਕਿਉਂਕਿ ਉਹਨੇ ਸਟਾਰਟ ਹੋ ਜਾਣਾ, ਚ- ਚ- ਜਿਹੜਾ ਚੱਲਣਾ ਸ਼ੁਰੂ ਹੋ ਜਾਣਾ, ਉਸ ਤੋਂ ਬਾਅਦ ਸਰ ਸੰਗਰੂਰ ਦੇ ਵਿੱਚ ਟ੍ਰੈਫਿਕ ਦੀ ਸਮੱਸਿਆ ਸਰ ਬਹੁਤ ਆਉਣੀ ਹੈ। ਸਰ, ਮੇਰੀ ਗੁਜ਼ਾਰਿਸ਼ ਸੀਗੀ ਤੁਹਾਡੇ ਮਾਧਿਅਮ ਦੇ ਰਾਹੀਂ ਕਿ ਈਟੀਓ ਸਾਹਿਬ ਵੀ ਬੈਠੇ ਆ, ਜਾਂ ਤਾਂ ਸਟੇਟ ਦੇ ਪੱਧਰ ਤੇ ਜਾਂ ਇਹਨਾਂ ਦੇ ਰਾਹੀਂ ਕੇਂਦਰ ਸਰਕਾਰ ਤੱਕ ਸਰ ਇਹ ਮੁੱਦਾ ਰੱਖਿਆ ਜਾਵੇ ਕਿ ਸੰਗਰੂਰ ਜਿਹੜਾ ਧੂਰੀ ਰੋਡ ਆ ਸਰ, ਲੁਧਿਆਣਾ ਰੋਡ ਜਾਂਦੀ ਆ, ਉਸ ਰੋਡ ਤੋਂ ਸਰ ਸੰਗਰੂਰ ਬਾਈਪਾਸ ਕਰਕੇ ਸਰ ਨੈਸ਼ਨਲ ਹਾਈਵੇ ਜਿਹੜਾ ਬਠਿੰਡਾ ਹੈਗਾ, ਐਨ ਐਚ ਸੱਤ ਹੈਗਾ ਸਰ, ਉਹਦੇ ਨਾਲ ਸਰ ਬਾਈਪਾਸ ਆ ਜਿਹੜਾ ਉਹ ਕੱਢਿਆ ਜਾਵੇ ਤੇ ਜਿਹੜੀ ਸੰਗਰੂਰ ਦੇ ਵਿੱਚ ਜਿਹੜੀ ਟ੍ਰੈਫਿਕ ਦੀ ਸਮੱਸਿਆ ਆਲਰੇਡੀ ਹੈਗੀ ਆ, ਉਹ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਜੰਮੂ ਕਟੜਾ ਐਕਸਪ੍ਰੈਸ ਵੇ ਨੇ ਚੱਲ ਪੈਣਾ ਤਾਂ ਸਾਰੀ ਟ੍ਰੈਫਿਕ ਆ ਸਰ ਉਹ ਸੰਗਰੂਰ ਦੇ ਵਿੱਚ ਦੀ ਜਿਹੜੀ ਉਸ ਰੋਡ ਤੇ ਚੜਿਆ ਕਰੂਗੀ। ਸੋ ਤੁਹਾਡੇ ਮਾਧਿਅਮ ਰਾਹੀਂ ਮੈਂ ਬੇਨਤੀ ਕਰਦੀ ਹਾਂ ਕਿ ਉਹਨੂੰ ਜਾਂ ਤਾਂ ਸਟੇਟ ਪੱਧਰ ਤੇ, ਨਹੀਂ ਤਾਂ ਕੇਂਦਰ ਦੇ ਲੈਵਲ ਤੇ ਜਿਹੜਾ ਉਹ ਮਸਲਾ ਜਿਹੜਾ ਈਟੀਓ ਸਾਹਿਬ ਦੇ ਰਾਹੀਂ ਉਹਨੂੰ ਉੱਥੇ ਜਿਹੜਾ ਭੇਜਿਆ ਜਾਵੇ ਜੀ।
Thank you.